ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਵਿੱਚ ਆਪੋ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਲਈ ਵੱਖ-ਵੱਖ ਰਾਜਨੀਤਿਕ ਪਾਰਟੀਆਂ ਚੋਣ ਪ੍ਰਚਾਰ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਹਨ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ Amrita warring ਵੱਲੋਂ ਇਤਿਹਾਸਿਕ ਕਸਬਾ ਹਠੂਰ ਵਿਖੇ ਮਾਣੂਕੇ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਬੀਬੀ ਬਲਜਿੰਦਰ ਕੌਰ ਭੰਮੀਪੁਰਾ, ਧਰਮ ਪਤਨੀ ਐਡਵੋਕੇਟ ਗੁਰਮੇਲ ਸਿੰਘ ਭੰਮੀਪੁਰਾ, ਬਲਾਕ ਸੰਮਤੀ ਦੀ ਹਠੂਰ ਅਤੇ ਬੁਰਜ ਕਲਾਰਾ ਤੋਂ ਚੋਣ ਲੜ ਰਹੇ ਉਮੀਦਵਾਰ ਰਣਜੋਧ ਸਿੰਘ ਜੋਧਾ ਹਠੂਰ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਇਸ ਮੌਕੇ ਸਾਬਕਾ ਐਮਐਲਏ ਅਤੇ ਹਲਕਾ ਇੰਚਾਰਜ ਜਗਤਾਰ ਸਿੰਘ ਜੱਗਾ ਹੀਸੋਵਾਲ, ਸੀਨੀਅਰ ਆਗੂ ਮੇਜਰ ਸਿੰਘ ਮੁੱਲਾਂਪੁਰ, ਨਵਦੀਪ ਗਰੇਵਾਲ, ਰਜੇਸ਼ ਇੰਦਰ ਸਿੰਘ ਸਿੱਧੂ ਸਮੇਤ ਹੋਰ ਆਗੂਆਂ ਨੇ ਉਮੀਦਵਾਰਾਂ ਨੂੰ ਵੋਟ ਅਤੇ ਸਪੋਰਟ ਕਰਨ ਦੀ ਅਪੀਲ ਕੀਤੀ। ਸਰਪੰਚ ਜਸਕਮਲਪ੍ਰੀਤ ਸਿੰਘ ਨਿੱਪਾ ਹਠੂਰ ਅਤੇ ਉਹਨਾਂ ਦੀ ਟੀਮ ਨੇ ਮੈਡਮ Amrita warring ਅਤੇ ਲੀਡਰਸ਼ਿਪ ਨੂੰ ਸਨਮਾਨਿਤ ਕਰਦਿਆਂ ਧੰਨਵਾਦ ਕੀਤਾ। ਆਓ ਵੇਖਦੇ ਹਾਂ Real mix News ਦੇ ਮਾਧਿਅਮ ਰਾਹੀਂ ਮੌਕੇ ਦੀਆਂ ਤਸਵੀਰਾਂ।
ਮੈਂ ਬੜੇ ਹੀ ਅਦਬ ਤੇ ਸਤਿਕਾਰ ਦੇ ਨਾਲ ਭੈਣ ਜੀ Amrita warring ਜੀ ਨੂੰ ਬੇਨਤੀ ਕਰਦਾ, ਉਹਨਾਂ ਦੇ ਨਾਲ ਸਾਡੇ ਜਿਹੜੇ ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰਕੇ ਹਟਾ, ਬੀਬੀ ਬਲਜਿੰਦਰ ਕੌਰ ਜੀ, ਆਓ ਬੀਬੀ, ਬੀਬੀ ਬਲਜਿੰਦਰ ਕੌਰ ਜੀ ਵੀ ਨਾਲ ਆਏ ਆ, ਬੈਠੋ ਭੈਣ ਜੀ। ਤੇ ਮੈਂ ਬੜੇ ਅਦਬ ਤੇ ਸਤਿਕਾਰ ਦੇ ਨਾਲ ਬੇਨਤੀ ਕਰਦਾ ਕਿ ਭੈਣ ਜੀ Amrita warring ਜੀ ਸਾਡੇ ਹੋਣਹਾਰ ਨੌਜਵਾਨ ਆਗੂ ਰਣਜੋਤ ਸਿੰਘ ਜੋਧਾ ਦੇ ਹੱਕ ਵਿੱਚ ਤੇ ਬੀਬੀ ਬਲਜਿੰਦਰ ਕੌਰ ਦੇ ਹੱਕ ਦੇ ਵਿੱਚ ਵੋਟਾਂ ਮੰਗਣਗੇ। ਧੰਨਵਾਦ ਜੀ। ਇਸ ਪਿੰਡੋਂ ਬਹੁਤ ਲੀਡਰ ਨੇ ਇਹਨਾਂ ਨੇ ਜਿਤਾਇਆ ਜੀ ਆਪਾਂ ਨੂੰ। ਹਾਂਜੀ ਹਾਂਜੀ Hathur
ਹਠੂਰ ਪਿੰਡ ਦੇ ਵਿੱਚ ਇਕੱਤਰ ਹੋਈ ਮੇਰੀ ਬਹੁਤ ਹੀ ਸਤਿਕਾਰਯੋਗ ਸੰਗਤ, ਸਾਡੇ ਵਿੱਚ ਪਹੁੰਚੇ ਹੋਏ ਸਰਦਾਰ ਮੇਜਰ ਸਿੰਘ ਮੁੱਲਾਂਪੁਰ ਜੀ, ਸਰਦਾਰ ਜੱਸਾ ਈਸੋਵਾਲ ਜੀ, ਨਵਦੀਪ ਸਿੰਘ ਜੀ, ਹਰਪ੍ਰੀਤ ਸਿੰਘ ਜੀ, ਸਾਡੇ ਵਿੱਚ ਪਹੁੰਚੇ ਕੈਂਡੀਡੇਟ ਰਣਜੋਤ ਸਿੰਘ ਜੀ ਤੇ ਜ਼ਿਲ੍ਹਾ ਪਰਿਸ਼ਦ ਦੇ ਕੈਂਡੀਡੇਟ ਬੀਬੀ ਬਲਜਿੰਦਰ ਕੌਰ ਜੀ, ਸਰਪੰਚ ਜਸਕਮਲਪ੍ਰੀਤ ਸਿੰਘ, ਰਣਜੋਤ ਸਿੰਘ ਜੋਧਾ ਜੀ ਬਲਾਕ ਸਮਿਤੀ ਕੈਂਡੀਡੇਟ, ਬਲਜਿੰਦਰ ਕੌਰ ਜ਼ਿਲ੍ਹਾ ਪ੍ਰੀਸ਼ਦ ਕੈਂਡੀਡੇਟ, ਮੁਖਤਿਆਰ ਸਿੰਘ ਮੈਂਬਰ ਪੰਚਾਇਤ, ਜਗਦੀਪ ਸਿੰਘ ਮੈਂਬਰ, ਜੱਗੀ ਮੈਂਬਰ ਜੀ, ਪਾਲਾ ਜੀ ਤੇ ਅਮਨਪ੍ਰੀਤ ਜੀ। ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਠੀਕ ਠਾਕ ਹੋ? ਤੰਦਰੁਸਤ ਹੋ ਭਾਈ? ਸਾਰੀ ਸੰਗਤ ਤੰਦਰੁਸਤ ਹੈ? ਠੀਕ ਠਾਕ ਹੋ? ਤੁਹਾਡੇ ਪਰਿਵਾਰ ਰਾਜੀ ਖੁਸ਼ੀ ਹੈ? ਸ਼ੁਕਰ ਹੈ, ਸ਼ੁਕਰ ਹੈ। ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ੇ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਹੜਾ ਤੁਸੀਂ ਇੰਨੀ ਲੇਟ ਤੱਕ ਇਸ ਮੀਟਿੰਗ ਨੂੰ ਕਾਮਯਾਬ ਕਰਨ ਦੇ ਲਈ ਬੈਠੇ ਹੋ। ਸਾਰੀ ਸੰਗਤ ਨੂੰ ਬੇਨਤੀ ਕਰਨ ਵਾਸਤੇ ਆਈ ਹਾਂ, ਆਉਣ ਵਾਲੀ ਚੌਦਾਂ ਤਰੀਕ ਨੂੰ ਬਲਾਕ ਸਮਿਤੀ ਜ਼ਿਲ੍ਹਾ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ।
ਤੇ ਸਭ ਨੇ ਆਪਦੀ ਹਰ ਇੱਕ ਵੋਟ ਪੰਜੇ ਤੇ ਪਾ ਕੇ Congress party ਦੇ ਕੈਂਡੀਡੇਟਸ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਭੇਜਣਾ ਹੈ। ਇਹ ਬੇਨਤੀ ਕਰਨ ਲਈ ਆਈ ਹਾਂ। ਪਿਛਲੇ ਚਾਰ ਸਾਲ ਤੋਂ Congress party ਦੀ ਸਰਕਾਰ ਸਾਡੇ ਸੂਬੇ ਦੇ ਅੰਦਰ ਹੈ, ਉਹ ਸੌਰੀ, ਆਮ ਆਦਮੀ ਪਾਰਟੀ ਦੀ ਸਰਕਾਰ। ਐਕਚੁਅਲੀ ਮਿਹਨਤ ਕਰ ਰਹੇ ਹਾਂ ਕਿ ਸਤਾਈ ਚ ਆਪਣੀ ਸਰਕਾਰ ਆ ਜਾਏ, ਤਾਂ ਮੂੰਹ ਤੇ ਕਾਂਗਰਸ ਚੜਿਆ ਹੋਇਆ। ਪਿਛਲੇ ਚਾਰ ਸਾਲ ਤੋਂ ਝਾੜੂ ਵਾਲੀ ਸਰਕਾਰ ਹੈ ਤੇ ਬੜੀ ਚਾਅ ਨਾਲ, ਬੜੇ ਉਤਸ਼ਾਹ ਨਾਲ, ਖਾਸ ਕਰਕੇ ਨੌਜਵਾਨ ਪੀੜ੍ਹੀ ਨੇ ਤੇ ਮੇਰੀਆਂ ਭੈਣਾਂ ਨੇ ਇਹ ਸਰਕਾਰ ਬਣਾਉਣ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ ਸੀ। ਸਰਕਾਰ ਨੇ ਬਹੁਤ ਵੱਡੇ ਸੁਪਨੇ ਵਿਖਾਏ ਸੀ। ਇੱਕ ਬਦਲਾਅ ਦੀ ਸਰਕਾਰ ਸੀ। ਨੌਜਵਾਨਾਂ ਨੂੰ ਲੱਗਦਾ ਸੀ ਸਾਡੇ ਲਈ ਪਤਾ ਨਹੀਂ ਨੌਕਰੀਆਂ ਦਾ ਕੀ ਸਾਧਨ ਕ੍ਰੀਏਟ ਕਰ ਦੇਣਗੇ। ਭੈਣਾਂ ਨੂੰ ਲੱਗਦਾ ਸੀ ਸਾਨੂੰ ਚੜ੍ਹੇ ਮਹੀਨੇ ਹਜ਼ਾਰ ਰੁਪਏ ਆਇਆ ਕਰੂਗਾ। ਬਜ਼ੁਰਗਾਂ ਨੂੰ ਲੱਗਦਾ ਸੀ ਸਾਡੀ ਪੈਨਸ਼ਨ ਪੱਚੀ ਸੌ ਹੋ ਜਾਊਗੀ। ਬੜੀਆਂ ਉਮੀਦਾਂ ਸੀ ਸਰਕਾਰ ਤੋਂ, ਤੇ ਅੱਜ ਚਾਰ ਸਾਲ ਹੋ ਗਏ ਸਰਕਾਰ ਨੂੰ ਆਈ ਨੂੰ। ਜੋ ਕੁਝ ਸੂਬੇ ਦੇ ਵਿੱਚ ਹੈ, ਜੋ ਸੁਵਿਧਾਵਾਂ ਵਰਤ ਰਹੇ ਹੈ, ਉਹ ਜਾਂ ਤਾਂ ਪੁਰਾਣੀਆਂ ਪਾਰਟੀਆਂ ਦੀਆਂ ਦਿੱਤੀਆਂ ਵੀ ਹੈ। ਇਸ ਸਰਕਾਰ ਨੇ ਆ ਕੇ ਪੁਰਾਣੀਆਂ ਪਾਰਟੀਆਂ ਦੀਆਂ ਦਿੱਤੀਆਂ ਸੁਵਿਧਾਵਾਂ ਨੂੰ ਰੱਦ ਜ਼ਰੂਰ ਕੀਤਾ ਹੈ, ਨਵੀਂ ਕੋਈ ਸ਼ੁਰੂ ਨਹੀਂ ਕੀਤੀ। ਅਕਸਰ ਆਪਾਂ ਵੇਖਦੇ ਹਾਂ, ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਹੈ ਜਾਂ ਭਾਜਪਾ ਵਾਲੇ ਹੈ, ਜਿਹੜੀ ਸੈਂਟਰ ਸਰਕਾਰ ਹੈ, ਇਹਨਾਂ ਬੜੇ ਇਲਜ਼ਾਮ ਲਾਉਂਦੀ ਹੈ, ਦੂਜੇ ਤੇ ਉਂਗਲ ਸਦਾ ਚੱਕਦੇ ਰਹਿੰਦੇ ਆ ਕਿ Congress party ਨੇ ਸਾਡੇ ਸੂਬੇ ਲਈ ਕੁਝ ਨਹੀਂ ਕੀਤਾ, Congress party ਨੇ ਦੇਸ਼ ਦੇਸ਼ ਵਾਸਤੇ ਕੁਝ ਨਹੀਂ ਕੀਤਾ। ਤਾਂ ਸਭ ਤੋਂ ਪਹਿਲਾਂ ਮੈਂ ਗੱਲ ਸ਼ੁਰੂ ਕਰੂੰਗੀ ਇਸ ਗੱਲ ਤੋਂ। ਕਹਿੰਦੇ ਆ ਜੀ ਸੱਤਰ ਸਾਲ ਦੇ ਵਿੱਚ Congress party ਨੇ ਦੇਸ਼ ਵਾਸਤੇ ਕੀ ਕੀਤਾ? YouTube ਤੇ ਵੀਡੀਓਜ਼ ਬੜੀਆਂ ਪਪੂਲਰ ਹੈ, ਕਦੀ ਸੁਣਿਆ ਸੱਤਰ ਸਾਲਾਂ 'ਚ ਦੇਸ਼ ਵਾਸਤੇ ਕੀ ਕੀਤਾ? ਸੁਣੀਏ ਇਹ ਗੱਲ ਕਦੀ? YouTube ਤੇ ਬਹੁਤ ਪਪੂਲਰ ਹੈ। ਸੱਤਰ ਸਾਲਾਂ 'ਚ ਕਹਿੰਦੇ ਆ ਜੀ Congress party ਨੇ ਦੇਸ਼ ਵਾਸਤੇ ਕੁਝ ਨਹੀਂ ਕੀਤਾ। ਜੋ ਕੀਤਾ ਹੈ, ਮੋਦੀ ਜੀ ਵੀ ਇਹੀ ਕਹਿੰਦੇ ਆ ਮੈਂ ਕੀਤਾ ਹੈ, ਤੇ ਮਾਨ ਸਾਹਿਬ ਵੀ ਇਹੀ ਕਹਿੰਦੇ ਆ ਮੈਂ ਕੀਤਾ ਹੈ। ਤਾਂ ਮੈਂ ਨਾ ਸਭ ਤੋਂ ਪਹਿਲਾਂ ਇਸ ਗੱਲ ਤੇ ਚਾਨਣ ਪਾਉਂਗੀ। ਜਦੋਂ ਸਾਡਾ ਮੁਲਕ ਆਜ਼ਾਦ ਹੋਇਆ ਸੀ, ਮੇਰੇ ਨਾਲ ਸ਼ਾਇਦ ਬਜ਼ੁਰਗ ਇਸ ਗੱਲ ਨੂੰ ਜ਼ਿਆਦਾ ਕਨੈਕਟ ਕਰਨਗੇ। ਜਦੋਂ ਬਜ਼ੁਰਗੋ ਤੁਹਾਡੇ ਤੇ ਬਚਪਨ ਸੀ, ਉਹ ਸਮਾਂ, ਉਸ ਸਮੇਂ ਦੀ ਗੱਲ ਕਰਨ ਲੱਗੀ ਹਾਂ। ਇੱਕ ਸਮਾਂ ਹੁੰਦਾ ਸੀ ਜਦੋਂ ਪੰਜਾਬ, ਕੱਲਾ ਪੰਜਾਬ ਹੀ ਨਹੀਂ, ਪੂਰਾ ਦੇਸ਼, ਕੱਚੀਆਂ ਪਹੀਆਂ ਹੁੰਦੀਆਂ ਸੀ, ਕੱਚੀਆਂ ਕੰਧਾਂ ਹੁੰਦੀਆਂ ਸੀ, ਕੱਚੀਆਂ ਛੱਤਾਂ ਸੀ। ਜਦੋਂ ਮੁਲਕ ਆਜ਼ਾਦ ਹੋਇਆ, ਸਾਡੇ ਪੰਜਾਬ ਵਿੱਚ ਦਾਣੇ ਨਹੀਂ ਸੀ ਹੁੰਦੇ। ਕੋਈ ਸਕੂਲ, ਕੋਈ ਕਾਲਜ, ਕੋਈ ਯੂਨੀਵਰਸਿਟੀ, ਕੋਈ ਹਸਪਤਾਲ, ਕੋਈ ਕਾਰਖਾਨਾ, ਪੱਕੇ ਮਕਾਨ, ਬਿਜਲੀ, ਪਾਣੀ ਨਹੀਂ ਸੀ ਹੁੰਦਾ, ਦਾਣੇ ਵੀ ਨਹੀਂ ਸੀ ਹੁੰਦੇ। ਇਹ ਅਸਲੀਅਤ ਹੈ ਦੇਸ਼ ਦੀ। ਕੋਈ ਮਰਜ਼ੀ ਕਿਤਾਬ ਚੱਕ ਕੇ ਵੇਖ ਲਿਆ ਜੀ, ਇਹ ਬਿਲਕੁਲ ਅਸਲੀਅਤ ਹੈ ਸਾਡੇ ਦੇਸ਼ ਦੀ। ਔਰ ਬਜ਼ੁਰਗੋ, ਜੇ ਕਿਤੇ ਗਲਤ ਬੋਲ ਰਹੀ ਹਾਂ ਤਾਂ ਮੈਨੂੰ ਟੋਕਿਆ ਜੀ।
ਇੱਕ ਪੀਪੀ ਬਾਰਾਂ ਕਰਕੇ ਕਣਕ ਆਉਂਦੀ ਹੁੰਦੀ ਸੀ ਲਾਲ, ਜਿਹੜੀ ਅਮਰੀਕਾ ਤੋਂ ਮੰਗਵਾਉਂਦੇ ਸੀ, ਲਾਲ ਕਣਕ ਆਉਂਦੀ ਸੀ। ਹਾਂਜੀ, ਪੀਪੀ ਅਠਾਰਾਂ ਲਾਲ ਕਣਕ ਹੁੰਦੀ ਸੀ ਜਿਹਨੂੰ ਖਾ ਕੇ ਪੇਟ ਦਰਦ ਕਰਨ ਲੱਗ ਜਾਂਦਾ ਸੀ। ਸਾਡੇ ਕੋਲ ਆਪਦੀ ਕਣਕ ਵੀ ਨਹੀਂ ਸੀ ਹੁੰਦੀ। ਔਰ ਇਹ ਪੰਜਾਬ ਦੀ ਗੱਲ ਹੈ, ਪੰਜਾਬ ਦੇ ਲੋਕ ਖਾਇਆ ਕਰਦੇ ਸੀ। ਸ਼ਾਇਦ ਬਜ਼ੁਰਗਾਂ ਨੂੰ ਪਤਾ ਹੋਵੇ, ਇਹ ਗੱਲ ਸੱਚ ਹੈ ਜੀ, ਆਉਂਦੀ ਹੁੰਦੀ ਸੀ ਪੀਪੀ ਅਠਾਰਾਂ ਕਣਕ, ਖਾ ਕੇ ਲੋਕ ਬਿਮਾਰ ਹੁੰਦੇ ਸੀ। ਜਦੋਂ ਇਹ ਮੁਸੀਬਤ ਆਈ ਕਿ ਖਾਣ ਵਾਸਤੇ ਦਾਣੇ ਵੀ ਹੈ ਨਹੀਂ, ਤਾਂ ਹਰੀ ਕ੍ਰਾਂਤੀ ਜਿਹਨੂੰ ਗ੍ਰੀਨ ਰੈਵੋਲੂਸ਼ਨ ਕਹਿੰਦੇ ਆ, ਉਹ ਪੰਜਾਬ ਦੇ ਵਿੱਚ ਆਈ। ਗ੍ਰੀਨ ਰੈਵੋਲੂਸ਼ਨ ਆਉਣ ਤੋਂ ਬਾਅਦ ਜਿੱਥੇ ਲੋਕ ਰਜਾਏ ਦੇਸ਼ ਤੇ, ਉੱਥੇ ਪੰਜਾਬ ਦੇ ਵਿੱਚ ਅਮੀਰੀ ਆਈ। ਆ ਜਿੰਨੀਆਂ ਕੋਠੀਆਂ, ਜਿੰਨੇ ਟਰੈਕਟਰ, ਜਿੰਨੀਆਂ ਕੰਬਾਈਨਾਂ, ਜੋ ਤਰੱਕੀ ਸੂਬੇ ਨੇ ਕੀਤੀ, ਜੋ ਕਾਰਖਾਨੇ ਬਣੇ, ਜੋ ਪੱਕੇ ਮਕਾਨ ਬਣੇ, ਜੋ ਸਕੂਲ ਕਾਲਜ ਅਦਾਰੇ ਵੱਖੋ ਵੱਖਰੇ ਬਣੇ, ਇਹ ਸਾਰੇ ਹਰੀ ਕ੍ਰਾਂਤੀ ਤੋਂ ਬਾਅਦ ਬਣੇ ਹੈ। ਪਾਉਣ ਨੂੰ ਖੱਦਰ ਦਾ ਕੁੜਤਾ ਹੁੰਦਾ ਸੀ, ਇੱਕ ਖੱਦਰ ਦਾ ਕੁੜਤਾ ਸੂਤ ਦਾ ਜੇ ਫਟ ਜਾਂਦਾ ਸੀ ਨਾ, ਤਾਂ ਬੇਬੇ ਉਸ ਨੂੰ ਟਾਕੀਆਂ ਲਾ ਕੇ ਤੇ ਦੇ ਦਿੰਦੀ ਸੀ। ਕਦੀ ਗੋਡੇ ਤੋਂ ਫਟ ਜਾਂਦਾ ਸੀ, ਕਦੀ ਕੂਹਣੀ ਤੋਂ ਫਟ ਜਾਂਦਾ ਸੀ। ਤੇ ਪੈਰਾਂ 'ਚ ਪਾਉਣ ਨੂੰ ਜੋੜੇ ਨਹੀਂ ਸੀ ਹੁੰਦੇ, ਜੋੜੇ ਪਾਉਣ ਦਾ ਰਿਵਾਜ ਵੀ ਨਹੀਂ ਸੀ। ਦਲੀਪ ਕੌਰ ਟਿਵਾਣਾ ਇੱਕ ਬੜੇ ਫੇਮਸ ਪੰਜਾਬ ਦੇ ਆਥਰ ਹੋਏ ਹੈ। ਦਲੀਪ ਕੌਰ ਟਿਵਾਣਾ ਜੀ ਨੇ ਆਪਦੀ ਜਿਹੜੀ ਬਾਇਓਗ੍ਰਾਫੀ ਲਿਖੀ ਹੈ, ਉਹਦੇ ਵਿੱਚ ਉਹਨਾਂ ਨੇ ਚੱਪਲ ਦੀ ਇੱਕ ਸਟੋਰੀ ਤੇ ਇੱਕ ਚੈਪਟਰ ਵੱਖਰਾ ਲਿਖਿਆ ਗਿਆ ਹੈ। ਉਹ ਦੱਸਦੇ ਹੈ ਕਿ ਕਿਵੇਂ ਉਹਨਾਂ ਦੀ ਦਾਦੀ ਆਪਦੀਆਂ ਚੱਪਲਾਂ ਗਰਮ ਤਪਦੇ ਵਿਹੜੇ ਦੇ ਵਿੱਚ ਨੰਗੇ ਪੈਰੀ ਤੁਰਦੀ ਸੀ, ਕਿਤੇ ਮੇਰੀਆਂ ਚੱਪਲਾਂ ਜੋੜੇ ਮੇਰੇ ਖਰਾਬ ਨਾ ਹੋ ਜਾਣ। ਉਹ ਪੰਜਾਬ ਦੇ ਹਰ ਘਰ ਦੀ ਸਟੋਰੀ ਸੀ। ਇਹ ਉਹ ਪੰਜਾਬ ਤੇ ਉਹ ਦੇਸ਼ ਸੀ ਜਿੱਥੋਂ ਆਪਾਂ ਚੱਲੇ ਆਂ, ਖੱਦਰ ਦੇ ਕੁੜਤਿਆਂ ਤੋਂ ਚੱਲੇ ਆਂ, ਜਿੰਨੇ ਵੰਨ ਸੁਵੰਨੇ ਕੱਪੜੇ ਅੱਜ ਪਾਏ ਹੋਏ ਐ। ਔਰ ਕੰਪੀਟੀਸ਼ਨ ਹੁੰਦਾ ਇੱਕ ਇੱਕ ਫੈਸ਼ਨ ਦੀ ਜਿਹੜੀ ਲਹਿਰ ਚੱਲੀ ਵੀ ਹੈ ਨਾ, ਉਦੋਂ ਫੈਸ਼ਨ ਹੁੰਦਾ ਸੀ ਖੱਦਰ ਦੇ ਕੁੜਤੇ ਪਾਉਣ ਦਾ ਤੇ ਬਿਨਾਂ ਚੱਪਲਾਂ ਤੋਂ ਤੁਰਨ ਦਾ, ਕੱਚੇ ਵਿਹੜਿਆਂ 'ਚ ਤੁਰਨ ਦਾ। ਪੱਕੇ ਮਕਾਨ ਕਿਹਦੇ ਕੋਲ ਹੁੰਦੇ ਸੀ? ਜਿਹਦੇ ਕੋਲ, ਕਿਸੇ ਕੋਲ ਵੀ ਨਹੀਂ ਸੀ ਹੁੰਦੇ। ਇਹ ਜਿਹੜੀ ਪੰਜਾਬ ਦੇ ਵਿੱਚ ਅਮੀਰੀ ਆਈ, ਜੋ ਬੱਚੇ ਇੱਥੋਂ ਦੇ ਪੜ੍ਹ ਲਿਖ ਕੇ ਅਮਰੀਕਾ, ਕੈਨੇਡਾ ਦੀ ਸਿਲੀਕਨ ਵੈਲੀ ਚਲਾਉਣ ਲੱਗ ਪਏ, ਇੱਥੋਂ ਦੇ ਪੜ੍ਹੇ ਡਾਕਟਰਸ ਵੱਡੇ ਵੱਡੇ ਦੇਸ਼ਾਂ ਦੇ ਆਲਾ ਡਾਕਟਰਸ ਬਣ ਗਏ, ਇਹ Congress party ਦੀ ਦੇਣ ਹੈ। ਜਿਹੜੇ ਜਿਹੜੇ ਸਾਨੂੰ ਮੰਤਰੀ ਤੇ ਜਿਹੜੀਆਂ ਪਾਰਟੀਆਂ ਇਹ ਕਹਿੰਦੀਆਂ Congress party ਨੇ ਦੇਸ਼ ਵਾਸਤੇ ਕੀ ਕੀਤਾ, ਤਾਂ ਮੇਰਾ ਉਹਨਾਂ ਨੂੰ ਇਹ ਜਵਾਬ ਹੈ ਕਿ ਉਹਨਾਂ ਨੇ ਦੇਸ਼ ਉਸਾਰਿਆ। ਉਹਨਾਂ ਨੇ ਕੱਚੀਆਂ ਪਹੀਆਂ ਤੋਂ ਲੈ ਕੇ ਜੋ ਅੱਜ ਦੇਸ਼ ਬਣਿਆ, ਇਹ Congress party ਦੀ ਦੇਣ ਹੈ। ਮਗਰਲੇ ਚਾਰ ਸਾਲਾਂ ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੇਸ਼ ਨਹੀਂ ਬਣਾਇਆ।
ਮਗਰਲੇ ਗਿਆਰਾਂ ਸਾਲਾਂ 'ਚ ਮੋਦੀ ਦੀ ਸਰਕਾਰ ਨੇ ਦੇਸ਼ ਨਹੀਂ ਬਣਾਇਆ। ਜਿੱਥੇ ਮੁਲਕ ਆਜ਼ਾਦ ਕਰਾਇਆ ਸੀ Congress party ਨੇ, ਉੱਥੇ ਦੇਸ਼ ਉਸਾਰਿਆ ਵੀ ਹੈ। ਸੋ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦੀ ਹਾਂ ਕਿ ਜਿਸ ਪਾਰਟੀ ਨੇ ਦੇਸ਼ ਵਾਸਤੇ ਇੰਨਾ ਕੁਝ ਕੀਤਾ, ਤੁਸੀਂ ਵੇਖੋ, ਇੱਕ ਐਸਾ ਕਾਨੂੰਨ ਬਣਾਇਆ ਦੇਸ਼ ਦੇ ਅੰਦਰ ਕਿ ਨਾ ਬੰਦੇ ਦੀ ਉਮਰ ਪੁੱਛੀ ਜਾਊਗੀ, ਨਾ ਉਹਦਾ ਕੱਦ ਪੁੱਛਿਆ ਜਾਊਗਾ, ਨਾ ਪੜ੍ਹਾਈ ਲਿਖਾਈ ਪੁੱਛੀ ਜਾਊਗੀ। ਜਿੰਨੇ ਲੋੜਵੰਦ ਪਰਿਵਾਰ ਹੈ ਬਈ ਆ ਕੇ ਆਪਦੀ ਦਿਹਾੜੀ ਕਰੋ ਤੇ ਆਪਦੀ ਰੋਜ਼ੀ ਲੈ ਜਾਓ। ਨਰੇਗਾ, ਪਹਿਲਾਂ ਨਰੇਗਾ ਨਹੀਂ ਸੀ ਹੁੰਦੀ। ਮੰਗ ਕੇ ਜਦੋਂ ਇੱਕ ਬਜ਼ੁਰਗ ਮੰਗ ਕੇ ਰੋਟੀ ਖਾਂਦਾ ਹੈ ਜਾਂ ਬਜ਼ੁਰਗ ਆਪਦੇ ਬੱਚੇ ਤੋਂ ਐ ਮੰਗ ਕੇ ਲੈਂਦਾ ਹੈ ਨਾ ਆਪਦੀ ਦਵਾਈ ਵਾਸਤੇ ਪੈਸੇ, ਉਸ ਬਜ਼ੁਰਗ ਨੂੰ ਪੁੱਛ ਕੇ ਵੇਖੋ ਤੇਰੇ ਦਿਲ ਤੇ ਬੀਤਦੀ ਕੀ ਹੈ। ਤੇ Congress party ਨੇ ਕਾਨੂੰਨ ਬਣਾਇਆ ਨਰੇਗਾ ਦਾ, ਤੇ ਭਾਜਪਾ ਵਾਲਿਆਂ ਨੇ ਪੂਰੇ ਪੰਜਾਬ ਦੇ ਅੰਦਰ ਨਰੇਗਾ ਰੱਦ ਕਰਤੀ। ਅੱਜ ਪੰਜਾਬ ਦੇ ਕਿਸੇ ਵੀ ਪਿੰਡ ਦੇ ਵਿੱਚ ਨਰੇਗਾ ਨਹੀਂ ਚੱਲਦੀ ਕਿਉਂਕਿ ਭਾਜਪਾ ਨੇ ਬੰਦ ਕਰਤੀ ਹੈ। Congress party ਦੇ ਵੇਲੇ ਕਣਕ ਮਿਲਿਆ ਕਰਦੀ ਸੀ ਦੋ ਰੁਪਏ ਕਿਲੋ ਵਾਲੀ। ਜਿਹੜੇ ਲੋਕਾਂ ਕੋਲੇ ਖਾਣ ਨੂੰ ਰੋਟੀ ਹੈ ਨਹੀਂ ਨਾ, ਉਹਨਾਂ ਲਈ ਇਸ ਕਾਨੂੰਨ ਦਾ, ਉਹਨਾਂ ਦਾ ਆਧਾਰ ਹੀ ਇਹ ਕਾਨੂੰਨ ਹੈ, ਦੋ ਰੁਪਏ ਕਿਲੋ ਵਾਲੀ ਕਣਕ। ਇੱਕ ਇਹ ਦੋ ਰੁਪਏ ਕਿਲੋ ਵਾਲੀ ਕਣਕ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਬੰਦ ਹੋ ਚੁੱਕੀ ਹੈ। ਹੁਸ਼ਿਆਰ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਵਾਸਤੇ ਵਜ਼ੀਫਾ ਹੁੰਦਾ ਸੀ ਆਪਣੀ ਸਰਕਾਰ ਵੇਲੇ। ਜਦੋਂ ਦੀ ਇਹ ਝਾੜੂ ਵਾਲੀ ਸਰਕਾਰ ਆਈ, ਉਦੋਂ ਦਾ ਵਜ਼ੀਫਾ ਬੰਦ ਹੋ ਚੁੱਕਿਆ ਹੈ, ਨਹੀਂ ਮਿਲਦਾ ਵਜ਼ੀਫਾ। ਔਰ ਇੱਕ ਚੀਜ਼ ਹੋਰ ਹੈ, ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ, ਪਤਾ ਨਹੀਂ ਇਹਨਾਂ ਦੇ ਸਿਤਾਰਿਆਂ ਦਾ ਕੀ ਤਾਲਮੇਲ ਹੈ ਸਾਡੀਆਂ ਫਸਲਾਂ ਦੇ ਨਾਲ। ਜਦੋਂ ਦੇ ਆਏ ਹੈ, ਹਰ ਫਸਲ ਖਰਾਬ ਹੋਈ ਹੈ, ਹੜ੍ਹ ਆ ਗਏ, ਮੀਂਹ ਪੈ ਗਏ। ਪਰ ਜਿਹੜੇ ਕਹਿੰਦੇ ਸੀ ਅਸੀਂ ਚੁਟਕੀ ਨਾਲ ਐਮਐਸਪੀ ਦਿਆਂਗੇ, ਅਸੀਂ ਮੁਆਵਜ਼ੇ ਦਿਆਂਗੇ, ਅਖੀਰਲਾ ਮੁਆਵਜ਼ਾ ਵੀ ਕਾਂਗਰਸ ਵੇਲੇ ਮਿਲਿਆ ਸੀ, ਯਾਦ ਹੈ? ਤੇ ਜਿਹੜੀ ਮਾਫੀ ਆਈ ਸੀ ਕਰਜ਼ਿਆਂ ਦੀ, ਉਹ ਵੀ Congress party ਵੇਲੇ ਆਈ ਸੀ। ਚਾਰ ਸਾਲ ਹੋ ਗਏ ਸਰਕਾਰ ਨੂੰ ਆਈ ਨੂੰ, ਕਿਸੇ ਕਿਸੇ ਵਰਗ ਨੂੰ ਦੁਆਨੀ ਨਹੀਂ ਦਿੱਤੀ ਇਹਨਾਂ ਨੇ, ਕਿਸੇ ਵੀ ਵਰਗ ਨੂੰ। ਬਜ਼ੁਰਗਾਂ ਦੀ ਪੈਨਸ਼ਨ ਦਾ ਵਾਅਦਾ ਕੀਤਾ ਸੀ ਪੱਚੀ ਸੌ ਰੁਪਇਆ ਕਰਾਂਗੇ। ਜਦੋਂ ਕਾਂਗਰਸ ਦੀ ਸਰਕਾਰ ਆਈ ਸੀ ਉਦੋਂ ਪੈਨਸ਼ਨ ਹੁੰਦੀ ਸੀ ਪੰਜ ਸੌ ਰੁਪਇਆ, ਤੇ ਪੰਜਾਂ ਸਾਲਾਂ ਦੇ ਵਿੱਚ ਉਹ ਪੈਨਸ਼ਨ ਵਧਾ ਕੇ ਪਹਿਲਾਂ ਹਜ਼ਾਰ ਕੀਤੀ, ਉਸ ਤੋਂ ਬਾਅਦ ਪੰਦਰਾਂ ਸੌ ਕੀਤੀ। ਅੱਜ ਵੀ ਪੈਨਸ਼ਨ ਪੱਚੀ ਸੌ ਪੰਦਰਾਂ ਸੌ ਰੁਪਈਆ ਹੀ ਹੈ ਜਿੰਨੀ ਕਾਂਗਰਸ ਛੱਡ ਕੇ ਗਈ ਸੀ। ਤੇ ਜੇ ਇਹਨਾਂ ਵਾਂਗੂ ਕਾਂਗਰਸ ਵੀ ਨਾ ਵਧਾਉਂਦੀ ਤਾਂ ਅੱਜ ਪੈਨਸ਼ਨ ਪੰਜ ਸੌ ਰੁਪਈਆ ਹੀ ਹੋਣੀ ਸੀ। ਧੀਆਂ ਵਾਸਤੇ ਸ਼ਗਨ ਸਕੀਮ ਪੰਜ ਹਜ਼ਾਰ ਰੁਪਈਆ ਹੁੰਦੀ ਸੀ, ਜਿਹੜੀ ਕਿ Congress party ਵੇਲੇ ਵਧਾ ਕੇ ਇਕਵੰਜਾ ਹਜ਼ਾਰ ਰੁਪਈਆ ਕੀਤੀ ਗਈ। ਅੱਜ ਵੀ ਇਕਵੰਜਾ ਹਜ਼ਾਰ ਰੁਪਈਆ, ਇਹਨਾਂ ਨੇ ਰੁਪਈਆ ਨਹੀਂ ਵਧਾਇਆ। ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦੀ ਹਾਂ ਕਿ ਜੋ ਅਮਨ ਕਾਨੂੰਨ ਦੀ ਸਥਿਤੀ ਪਿਛਲੇ ਚਾਰ ਸਾਲਾਂ 'ਚ ਵਿਗੜੀ ਹੈ ਨਾ, ਸਿੱਧੂ ਮੂਸੇਵਾਲੇ ਤੋਂ ਲੈ ਕੇ ਤੇ ਅੱਜ ਤੱਕ ਜੋ ਪੰਜਾਬ ਨੇ ਜਵਾਨ ਪੁੱਤ ਗਵਾਏ ਹੈ, ਉਹ ਮਾਵਾਂ ਹੀ ਜਾਣਦੀਆਂ ਬਈ, ਦੂਜਿਆਂ ਲਈ ਤਾਂ ਅਖਬਾਰਾਂ ਦੀਆਂ ਸੁਰਖੀਆਂ ਹੈ, ਪਰ ਜਿਸ ਘਰ ਦਾ ਪੁੱਤ ਚਲਾ ਜਾਂਦਾ ਹੈ ਉਸ ਘਰ ਦੇ ਮਾਂ ਨੂੰ, ਬਾਪ ਨੂੰ, ਪਰਿਵਾਰ ਨੂੰ ਜਾ ਕੇ ਪੁੱਛੋ ਉਹਨਾਂ ਨੇ ਕੀ ਗਵਾਇਆ। ਔਰ ਇਸ ਸਰਕਾਰ ਦਾ ਇਸ ਗੱਲ ਵੱਲ ਬਿਲਕੁਲ ਕੋਈ ਧਿਆਨ ਨਹੀਂ। ਅੱਜ ਵੀ ਪਾਰਲੀਮੈਂਟ ਦੇ ਵਿੱਚ ਰਾਜਾ ਜੀ ਨੇ ਇਹੀ ਰੌਲਾ ਪਾਇਆ ਹੈ ਕਿ ਸਾਡੇ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਇੰਨੀ ਵਿਗੜੀ ਵੀ ਹੈ, ਕਿਰਪਾ ਕਰਕੇ ਕੇਂਦਰ ਸਰਕਾਰ ਇਸ ਵੱਲ ਧਿਆਨ ਦੇਵੇ। ਅੱਜ ਵੀ ਉਹਨਾਂ ਨੇ ਇਹੀ ਬੋਲਿਆ ਪਾਰਲੀਮੈਂਟ 'ਚ। ਔਰ ਇਹ ਸਥਿਤੀ ਕਦੀ ਵੀ ਨਹੀਂ ਸੀ ਪੰਜਾਬ ਦੀ ਜੋ ਅੱਜ ਵੇਖਣ ਨੂੰ ਮਿਲ ਰਹੀ ਹੈ। ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦੀ ਹਾਂ ਕਿ ਕੈਂਡੀਡੇਟਸ ਜਿੰਨੇ ਵੀ ਉਹ ਪ੍ਰਚਾਰ ਕਰ ਰਹੇ ਹੈ ਆਪੋ ਆਪਣੇ ਆਧਾਰ ਤੇ, ਪਰ ਜੋ ਤੁਸੀਂ ਸੰਗਤ ਨੇ ਕਰਦੇ ਨੇ ਨਾ, ਇੱਕ ਦੂਸਰੇ ਦੇ ਨਾਲ ਬੈਠ ਕੇ ਇੱਕ ਦੂਸਰੇ ਨੂੰ ਕਨਵਿੰਸ ਕਰਨਾ ਹੈ, ਵੋਟ ਪਾਉਣੀ ਹੈ, ਪਵਾਉਣੀ ਹੈ ਜੋੜ ਕੇ, ਉਹ ਤੁਸੀਂ ਕਰ ਸਕਦੇ ਹੋ। ਉਹ ਨਾ ਤਾਂ ਅਸੀਂ ਕਰ ਸਕਦੇ ਹਾਂ, ਨਾ ਲੀਡਰ ਸਾਹਿਬਾਨ ਕਰ ਸਕਦੇ ਹੈ। ਜੋ ਵਰਕਰ ਕਰਦਾ ਹੈ ਨਾ, ਉਹ ਕੋਈ ਨਹੀਂ ਕਰ ਸਕਦਾ। ਤੁਸੀਂ ਜਿੰਨੇ ਅੱਜ ਇੱਥੇ ਪਹੁੰਚੇ ਹੋ, ਸਭ ਨੂੰ ਬੇਨਤੀ ਹੈ ਆਪਦੀ ਹਰ ਇੱਕ ਵੋਟ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀਆਂ ਆਉਣ ਵਾਲੀ ਚੌਦਾਂ ਤਰੀਕ ਨੂੰ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਹਰ ਇੱਕ ਨੇ ਪੰਜੇ ਤੇ ਨਿਸ਼ਾਨ ਲਾ ਕੇ ਭਾਰੀ ਬਹੁਮਤ ਨਾਲ ਕੈਂਡੀਡੇਟਸ ਨੂੰ ਜਿਤਾ ਕੇ ਘੱਲਣਾ ਹੈ। ਤੁਹਾਡੀ ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਥੋਂ ਮਾਫੀ ਚਾਹੁੰਦਾ ਕਿ ਚੌਦਾਂ ਪਿੰਡਾਂ ਦਾ ਦੌਰਾ ਕਰਦੇ ਕਰਦੇ ਬਹੁਤ ਇੰਤਜ਼ਾਰ ਕਰਾਇਆ ਤੁਹਾਥੋਂ। ਜਿੱਥੋਂ ਤੱਕ ਮੈਂ ਐਡਵੋਕੇਟ ਗੁਰਮੇਲ ਸਿੰਘ ਧਾਲੀਵਾਲ, ਮੇਰੀ ਧਰਮ ਪਤਨੀ ਬੀਬਾ ਬਲਜਿੰਦਰ ਕੌਰ ਭੰਮੀਪੁਰਾ ਸਾਬਕਾ ਸਰਪੰਚ ਤੇ ਤੁਹਾਡੇ ਸਾਰੇ ਹੀ ਪਿੰਡਾਂ ਦੀ ਪੰਚਾਇਤ ਯੂਨੀਅਨ ਦੀ ਪ੍ਰਧਾਨ ਅਤੇ ਤੁਹਾਡੇ ਹੀ ਨਗਰ ਦੇ ਯੋਧਾ ਜੀ, ਦੋਨੋਂ ਸਾਡੇ ਕਾਂਗਰਸੀ, ਸਮੁੱਚੀ ਕਾਂਗਰਸ ਨੇ ਇਹਨਾਂ ਨੂੰ ਮਾਣ ਬਖਸ਼ਿਆ। ਆਪਾਂ ਹੁਣ ਸਾਰਿਆਂ ਨੇ ਹੀ ਵੋਟਾਂ ਦੇ ਕੇ ਇਹਨਾਂ ਨੂੰ ਜਿਤਾਉਣਾ। ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਆ, ਬਸ ਇੱਕ ਮਿੰਟ ਲਾਉਣਾ, ਕਿਉਂਕਿ ਮੈਂ ਉਸ ਪਰਿਵਾਰ ਨੂੰ, ਸਰਦਾਰ ਬਹਾਲ ਸਿੰਘ ਦੇ ਪਰਿਵਾਰ ਨੂੰ ਬਿਲੋਂਗ ਕਰਦਾ, ਕਿਉਂਕਿ ਜੋ ਅੱਜ Hathur ਖੜਾ, ਇਹਨੂੰ ਇੱਥੇ ਤੱਕ ਪਹੁੰਚਾਉਣ ਵਾਸਤੇ ਸਾਡੇ ਸਾਰੇ ਹੀ ਭੰਮੀਪੁਰਾ ਨਗਰ ਦੇ ਪਰਿਵਾਰਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਸੋ ਉਸ ਸਹਿਯੋਗ ਦੇ ਬਦਲੇ ਮੈਂ ਤੁਹਾਨੂੰ ਸਾਰਿਆਂ ਨੂੰ ਆਪਦੇ ਤਹਿ ਦਿਲੋਂ ਬੇਨਤੀ ਕਰਦਾ ਕਿ ਸਾਡੇ Pind Bhamipura ਸਾਬਕਾ ਸਰਪੰਚ ਬੀਬੀ ਜਲਦਨ ਬਲਜਿੰਦਰ ਕੌਰ ਤੇ ਜੋਧਾ ਜੀ ਨੂੰ ਵੋਟ ਦੇ ਕੇ ਵੱਧ ਤੋਂ ਵੱਧ ਲੀਡ ਤੇ ਜਿਤਾਓ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾ, ਛੋਟੇ ਵੱਡੇ, ਸਿਆਣੇ, ਬਜ਼ੁਰਗ ਆਏ ਆ, ਸਾਰਿਆਂ ਦਾ ਧੰਨਵਾਦ ਆ। ਤੇ ਆਪਾਂ ਯੋਧੇ ਦੀ ਫੁੱਲ ਸਪੋਰਟ ਕਰਕੇ ਬਲਾਕ ਸੰਮਤੀ 'ਚ ਇਹਨੂੰ ਵੱਡੀ ਲੀਡ ਨਾਲ ਜਿਤਾਉਣਾ। ਧੰਨਵਾਦ।
ਇਹਦੇ ਤਾੜੀਆਂ ਵੱਜਦੀਆਂ, ਸਾਡੇ ਦੀਆਂ ਵੱਜੀਆਂ ਨਹੀਂ ਆ।
ਹੁਣ ਮੈਂ ਜੋਧੇ ਨੂੰ ਬੇਨਤੀ ਕਰਦਾ ਵਾਂ ਵੀ ਜੋਧਾ ਵੀ ਦੋ ਮਿੰਟ ਲਾਊਗਾ, ਆਪਦੀ ਵੋਟ ਵੀ ਆਪ ਮੰਗੂਗਾ ਆ ਵੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਟਿਕਟ ਦਵਾਈ। ਠੀਕ ਹੈ ਜੀ। ਮੈਂ ਸਿਆਸਤ ਵਿੱਚ ਹੈ ਤਾਂ ਨਹੀਂ ਸੀਗਾ, ਸੱਤ ਸਾਲ ਤੋਂ ਇਸ ਕੰਮ ਵਿੱਚ ਆਏ ਵੇ ਆ, ਹਰੇਕ ਨਾਲ ਖੜਦੇ ਆ। ਤੁਸੀਂ ਸਾਰੇ ਮੈਨੂੰ ਦੱਸ ਸਕਦੇ ਆ ਵੀ ਮੈਂ ਹਰੇਕ ਨਾਲ ਹਰ ਵਕਤ ਖੜਦਾ ਵਾ, ਠੀਕ ਆ, ਹਰੇਕ ਦੇ ਕੰਮ ਆਉਣਾ ਵਾ, ਠੀਕ ਆ। ਤੇ ਮੈਂ ਝੋਲੀ ਅੱਡ ਕੇ ਤੁਹਾਡੇ ਤੋਂ ਵੋਟ ਮੰਗਦਾ ਵਾ, ਠੀਕ ਆ। ਤੁਸੀਂ ਮੈਨੂੰ ਵੋਟ ਪਾਇਓ, ਠੀਕ ਆ। ਮੈਂ ਤੁਹਾਡੀ ਕਾਮਯਾਬ ਤੁਹਾਡੇ ਹਰੇਕ ਕੰਮ ਵਿੱਚ ਤੁਹਾਡਾ ਸਾਥ ਦੇਵਾਂਗਾ। ਧੰਨਵਾਦ।